Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਕੈਨੇਡਾ ਦਾ ਸੂਬਾ ਬ੍ਰਿਟਿਸ਼ ਕੋਲੰਬੀਆ ਤੇ ਇਹਦਾ ਸ਼ਹਿਰ ਸਰੀ, ਸਰੀ ਦੇ ਵਿੱਚ ਸਕਾਈ ਟ੍ਰੇਨ ਇੱਕ ਬਹੁਤ ਮਹੱਤਵਪੂਰਨ ਆਵਾਜਾਈ ਦਾ ਸਾਧਨ ਆ ਤੇ ਇਸ ਸਾਧਨ ਦੇ ਵਿੱਚ ਕਿੰਗ ਜਾਰਜ ਸਟੇਸ਼ਨ ਇੱਕ ਬਹੁਤ ਮਹੱਤਵਪੂਰਨ ਸਟੇਸ਼ਨ ਆ। ਆ ਸ਼ਨੀਵਾਰ ਤੋਂ, ਯਾਨੀ ਕਿ ਸਤਾਈ ਅਪ੍ਰੈਲ ਤੋਂ King George sky train station ਬੰਦ ਕਰ ਦਿੱਤਾ ਗਿਆ ਲਗਭਗ ਛੇ ਹਫ਼ਤਿਆਂ ਦੇ ਲਈ। ਸੋ ਹੋ ਤੇ ਸ਼ਨੀਵਾਰ ਤੋਂ ਬੰਦ ਚੁੱਕਾ, ਸੋ ਅੱਜ ਪਹਿਲਾ ਵੀਕ ਡੇ ਸੀਗਾ ਜਦੋਂ ਇਹ ਬੰਦ ਹੋਇਆ ਆ। ਤੇ ਇਹਦੇ ਵਿੱਚ ਕੋਈ ਜਿਹੜੀ ਜਿਹੜੇ ਜ਼ਰੂਰੀ ਕੁਛ ਮੇਨਟੇਨੈਂਸ ਦਾ ਕੰਮ ਹੋਣ ਵਾਲਾ ਆ ਤੇ ਇਸ ਸਮੇਂ ਦੇ ਦੌਰਾਨ ਜਿਹੜੀ ਸਕਾਈ ਟ੍ਰੇਨ ਸਰਵਿਸਿਜ਼ ਆ ਉਹ ਕਿੰਗ ਜਾਰਜ ਸਟੇਸ਼ਨ ਤੱਕ ਨਹੀਂ ਆਉਣਗੀਆਂ। ਅੱਜ ਸਵੇਰੇ ਕਾਫੀ ਲੋਕ ਕਿੰਗ ਜਾਰਜ ਸਟੇਸ਼ਨ ਦੇ ਉੱਤੇ ਪਹੁੰਚੇ ਸੀ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਨਹੀਂ ਸੀ ਕਿ ਇਹ ਬੰਦ ਹੋ ਚੁੱਕਿਆ। ਉੱਥੇ ਜਾ ਕੇ ਫਿਰ ਇੱਕਦਮ ਦੇਖਦੇ ਸੀ ਵੀ ਹੁਣ ਜਾਣਾ ਕਿੱਧਰ ਨੂੰ ਆ। ਤੇ ਇਹ ਹੁਣ ਜਿਹੜੀ ਸਾਰੀ ਟ੍ਰੇਨ ਦੀ ਸਰਵਿਸ ਸਰਵਿਸਿਜ਼ ਨੇ ਉਹ ਸਰੀ ਸੈਂਟਰਲ ਸਟੇਸ਼ਨ ਤੇ ਆ ਕੇ ਰੁਕ ਜਾਣਗੀਆਂ ਅਗਲੇ ਛੇ ਹਫ਼ਤਿਆਂ ਦੇ ਲਈ। ਸੋ ਹੈ ਇਹ ਵਕਤੀ ਤੌਰ ਦੇ ਉੱਤੇ, ਪਰ ਇਹਦੇ ਨਾਲ ਕਾਫੀ ਜਿਹੜੇ ਲੋਕਾਂ ਨੂੰ ਇਹਦੇ ਉੱਤੇ ਅਸਰ ਪੈ ਰਿਹਾ ਹੈ। ਜਿਹੜਾ ਪੂਰੀ ਸਟੇਸ਼ਨ ਬੰਦ ਕੀਤਾ ਗਿਆ, ਕਈ ਵਾਰੀ ਹੁੰਦਾ ਵੀ ਰਾਤ ਨੂੰ ਬੰਦ ਆ ਜਾਂ ਦਿਨੇ ਬੰਦ ਆ, ਇਹਨੂੰ ਉਸ ਤਰੀਕੇ ਦੇ ਨਾਲ ਜਿਹੜਾ ਖੋਲ੍ਹਿਆ ਜਾਂਦਾ, ਪਰ ਇਹ ਪੂਰਾ ਹੀ ਇਹਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਇਹ ਛੇ ਹਫ਼ਤੇ ਦੇ ਲਈ ਕੁਛ ਇਹਦੇ ਨਾਲ ਅਪਗ੍ਰੇਡੇਸ਼ਨ ਵੀ ਹੋ ਰਹੀ ਆ, ਇਹਦੀ ਐਫੀਸ਼ੀਐਂਸੀ ਨੂੰ ਵਧਾਇਆ ਜਾ ਰਿਹਾ ਤੇ ਕੁਛ ਜਿਹੜਾ ਹੈਗਾ ਉਹਦੇ ਵਿੱਚ ਕੁਛ ਪਾਰਟਸ ਇਹਨੂੰ ਰਿਪਲੇਸ ਕਰਨ ਦੇ, ਇਹਦੇ ਟਰਨ ਆਊਟ ਨੂੰ ਉਹ ਕੀਤੇ ਜਾ ਰਹੇ ਆ। ਮਕੈਨੀਕਲ ਡਿਵਾਈਸ ਆ, ਉਹ ਇੱਕ ਯੰਤਰ ਆ ਕਹਿੰਦੇ ਸਟੇਸ਼ਨ ਦੇ ਵਿੱਚ ਜਿਹੜਾ ਟ੍ਰੇਨ ਨੂੰ ਗਾਈਡ ਕਰਦਾ ਆ ਕਿ ਇੱਕ ਟਰੈਕ ਤੋਂ ਦੂਜੇ ਟਰੈਕ ਦੇ ਉੱਤੇ ਕਿੱਦਾਂ ਜਾਣਾ, ਉਹ ਬਦਲਣਾ ਆ। ਤੇ ਜਦੋਂ ਉਹ ਬਦਲਣਾ ਆ ਤਾਂ ਫਿਰ ਉਹ ਇੱਦਾਂ ਨਹੀਂ ਸੀ ਬਦਲਿਆ ਜਾ ਸਕਦਾ ਵੀ ਰਾਤ ਨੂੰ ਬਦਲ ਲਿਆ ਜਾਵੇ ਜਾਂ ਉਹਨੂੰ ਵੀਕ ਆਫ ਡੇ ਜਿਹੜੇ ਹੈਗੇ ਆ ਵੀਕ ਡੇਜ਼ ਦੇ ਵਿੱਚ ਨਾ ਬਦਲਿਆ ਜਾਵੇ, ਇਸ ਤਰੀਕੇ ਨਾਲ ਕਰ ਲਿਆ ਜਾਵੇ। ਉਹਨੂੰ ਸਾਰੇ ਨੂੰ ਇਸ ਕਰਕੇ ਰਿਪਲੇਸਮੈਂਟ ਕਰਨ ਦੀ ਕੀਤੀ ਗਈ ਹੈ। ਜਿਹੜਾ ਇਸ ਟ੍ਰੇਨ ਦਾ ਸੈਕਸ਼ਨ ਆ ਉਹ ਸਭ ਤੋਂ ਪਹਿਲਾਂ ਓਪਨ ਕੀਤਾ ਗਿਆ ਤਿੰਨ ਤੀਹ ਸਾਲ ਪਹਿਲਾਂ ਜਦੋਂ ਖੋਲ੍ਹਿਆ ਗਿਆ ਸੀ, ਉਸ ਵੇਲੇ ਤੋਂ ਹੁਣ ਤੱਕ ਇਹਦਾ ਉਹ ਅਪਗ੍ਰੇਡੇਸ਼ਨ ਹੋਈ ਨਹੀਂ। ਜਿਹੜੇ ਇਨਫਰਾਸਟ੍ਰਕਚਰ ਅਪਗ੍ਰੇਡ ਆ ਉਹ ਕਿੰਗ ਜਾਰਜ ਸਟੇਸ਼ਨ ਦੇ ਆਲੇ ਦੁਆਲੇ ਉਹ ਵੀ ਸਕੇਜੂਲ ਕੀਤੀ ਗਈ ਆ, ਜਿਹਦੇ ਵਿੱਚ ਕਿ ਜਿਹੜੀ ਕੇਬਲ ਇੰਸਟਾਲੇਸ਼ਨ ਆ, ਐਲੀਵੇਟਰ ਇੰਸਪੈਕਸ਼ਨਸ ਆ, ਐਸੈਟ ਰਿਪੇਅਰਸ ਆ, ਸਟੇਸ਼ਨ ਕਲੀਨਿੰਗ ਆ, ਇਹ ਸਾਰਾ ਕੁਝ ਵੀ ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਜੋੜਿਆ ਗਿਆ ਆ। ਸੋ ਮਿਡ ਜੂਨ ਦੇ ਵਿੱਚ ਇਹਨੇ ਓਪਨ ਹੋ ਜਾਣਾ, ਇਹ ਅੰਦਾਜ਼ਾ ਲਾਇਆ ਜਾ ਰਿਹਾ। ਜਿਹੜੀਆਂ ਬੱਸਸ ਨੇ ਉਹ ਇੱਥੋਂ ਖਾਸ ਤੌਰ ਦੇ ਉੱਤੇ ਚਲਾਈਆਂ ਜਾ ਰਹੀਆਂ। ਜਿਹੜੀਆਂ ਬੱਸਸ ਨੇ ਉਹ ਕਿੰਗ ਜਾਰਜ ਸਟੇਸ਼ਨ ਤੋਂ ਚੱਲ ਰਹੀਆਂ ਨੇ। ਜਿਹੜੀ ਬੱਸ ਮਤਲਬ ਕਿੰਗ ਜਾਰਜ ਸਟੇਸ਼ਨ ਤੇ ਜਾ ਕੇ ਅੱਗੇ ਰੁਕ ਜਾਂਦੀ ਸੀ, ਜਿਹਦਾ ਰੂਟ ਉੱਥੇ ਐਂਡ ਹੋ ਜਾਂਦਾ ਸੀ, ਉਹ ਹੁਣ ਉੱਥੋਂ ਅੱਗੇ ਜਾਂਦੀ ਆ ਸਰੀ ਸੈਂਟਰਲ ਸਟੇਸ਼ਨ ਤੱਕ, ਮਤਲਬ ਉੱਥੇ ਨਹੀਂ ਜਾਂਦੀ, ਅੱਗੇ ਜਾ ਕੇ। ਔਰ ਐਡੀਸ਼ਨਲ ਬੱਸਸ ਜਿਹੜੀਆਂ ਲਾਈਆਂ ਹਰ ਪੰਦਰਾਂ ਮਿੰਟ ਬਾਅਦ ਕਿੰਗ ਜਾਰਜ ਸਟੇਸ਼ਨ ਤੇ ਸਰੀ ਸੈਂਟਰਲ ਸਟੇਸ਼ਨ ਦੇ ਵਿਚਕਾਰ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਨੌ ਵਜੇ ਤੱਕ ਵੀਕ ਡੇਜ਼ ਦੇ ਵਿੱਚ। ਔਰ ਇਹ ਵੀ ਸਿਰਫ ਤੁਹਾਨੂੰ ਪਤਾ ਕਿ ਅੱਠ ਸੌ ਮੀਟਰ ਦੂਰ ਆ ਕਿੰਗ ਜਾਰਜ ਤੋਂ ਸਰੀ central station. So bus route normally ਜਿਹੜਾ ਕਿੰਗ ਜਾਰਜ ਸਟੇਸ਼ਨ ਦੇ ਉੱਤੇ ਖਤਮ ਹੋ ਜਾਂਦਾ ਸੀ ਤੇ ਸਟੇਸ਼ਨ ਦੇ ਉੱਤੇ ਬੱਸ ਰੁਕਦੀ ਸੀ, ਉਹਨੂੰ ਹੁਣ ਨਾਰਥ ਬਾਊਂਡ ਜਿਹੜਾ ਕਰਕੇ ਤੇ ਸਰੀ ਸੈਂਟਰ ਸਟੇਸ਼ਨ ਦੇ ਉੱਤੇ ਉਹ ਟਰਮੀਨੇਟ ਹੋਊਗਾ। ਬੱਸਸ ਜਿਹੜੀਆਂ ਕਿੰਗ ਜਾਰਜ ਸਟੇਸ਼ਨ ਦੇ ਉੱਤੇ ਰੁਕਦੀਆਂ ਆ, ਉਹ ਆਪਣਾ ਜਿਹੜਾ ਰੈਗੂਲਰ ਉਹਨਾਂ ਦਾ ਸਟਾਪ ਆ, ਉਹਨੂੰ ਉਸੇ ਤਰੀਕੇ ਦੇ ਨਾਲ ਮੇਨਟੇਨ ਕਰਨਗੀਆਂ। ਜਿਹੜੇ ਉੱਥੇ ਡਾਇਰੈਕਸ਼ਨਲ ਸਾਈਨੇਜਸ ਨੇ, ਜਿਹਦੇ ਵਿੱਚ ਬੱਸ ਬੇ ਚੇਂਜਸ ਨੇ ਜਾਂ ਸਟਾਫ ਆ ਉੱਥੇ ਖਾਸ ਤੌਰ ਦੇ ਉੱਤੇ ਹੈਗੇ ਆ ਅਸਿਸਟ ਕਰਨ ਦੇ ਲਈ ਟਰੈਵਲਰਸ ਨੂੰ, ਜਿਹੜੇ ਕਸਟਮਰਸ ਨਾਰਮਲੀ ਟਰੈਵਲ ਕਰਦੇ ਆ ਸਕਾਈ ਟ੍ਰੇਨ ਸਟੇਸ਼ਨ ਕਿੰਗ ਜਾਰਜ ਤੋਂ ਸਰੀ ਸੈਂਟਰ ਸਟੇਸ਼ਨ ਦੇ ਵਿੱਚ, ਉਹਨਾਂ ਨੂੰ ਪੰਦਰਾਂ ਕੁ ਮਿੰਟ ਥੋੜ੍ਹੇ ਜਿਹੇ ਟਰੈਵਲ ਦੇ ਐਕਸਟਰਾ ਜਿਹੜੇ ਆ ਉਹ ਲੱਗਦੇ ਆ ਤੇ ਉਹ ਲੈ ਕੇ ਚੱਲਣਾ ਚਾਹੀਦਾ ਆ। ਸੋ ਇਹ ਇੱਕ ਸੂਚਨਾ, ਭਾਵੇਂ ਕਿ ਬਹੁਤ ਸਾਰੀਆਂ ਸੂਚਨਾਵਾਂ ਇਹ ਪਿਛਲੇ ਸਮੇਂ ਵਿੱਚ ਸਾਂਝੀਆਂ ਕਰ ਦਿੱਤੀਆਂ ਗਈਆਂ ਸੀ, ਪਰ ਬਾਵਜੂਦ ਇਹਦੇ ਕੁਝ ਲੋਕ ਅੱਜ ਸਵੇਰੇ ਕਿੰਗ ਜਾਰਜ ਸਟੇਸ਼ਨ ਦੇ ਉੱਤੇ ਸੀਗੇ, ਥੋੜ੍ਹੀ ਜਿਹੀ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਪਰ ਇਹ ਗੱਲ ਇੱਥੇ ਉਹਨਾਂ ਨੇ ਕਈ ਇਹਦੀਆਂ ਆਪਸ਼ਨਸ ਦੇਖੀਆਂ ਸੀ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਦੇਖ ਲਈਏ ਵੀ ਰਾਤ ਵੇਲੇ ਕੰਮ ਕਰ ਲਾਂਗੇ ਜਾਂ ਇਹਨੂੰ ਕੁਛ ਹੋਰ ਕਰਕੇ ਦੇਖ ਸਕਦੇ, ਪਰ ਉਹਦੇ ਨਾਲ ਇਹ ਕਹਿੰਦੇ ਵੀ ਫਿਰ ਛੇ ਹਫ਼ਤੇ ਦੇ ਵਿੱਚ ਨਹੀਂ ਸੀ ਖਤਮ ਹੋਣਾ, ਇਹ ਤੋਂ ਲੰਬਾ ਚੱਲਿਆ ਜਾਣਾ ਸੀ। ਸੋ ਉਹਨਾਂ ਨੇ ਇੱਕ ਵਾਰੀ ਇਹਨੂੰ ਟੋਟਲੀ ਬੰਦ ਕਰ ਲਿਆ ਤੇ ਥੋੜ੍ਹਾ ਜਿਹਾ ਜਿਹੜੇ King George sky train station ਤੇ ਜਾਂਦੇ ਦਾ ਉਹ ਇਸ ਗੱਲ ਦਾ ਖਿਆਲ ਰੱਖਣ। ਅਗਲੀ ਗੱਲਬਾਤ ਦੋਸਤੋ, ਓਨਟਾਰੀਓ ਦੇ ਸਕੂਲਾਂ ਦੇ ਵਿੱਚ ਇੱਕ ਜਿਹੜਾ ਕੀਤਾ ਜਾ ਰਿਹਾ ਆ ਕਿ ਜਿਹਦੇ ਨਾਲ ਸੈੱਲ ਫੋਨ ਯੂਜ਼ ਤੇ ਵੇਪਿੰਗ ਸਕੂਲਾਂ ਦੇ ਵਿੱਚ ਬੰਦ ਕੀਤੀ ਜਾਊਗੀ। ਨਵਾਂ ਜਿਹੜਾ ਇਹ ਰੂਲ ਆ, ਇਹ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਐਕੈਡੈਮਿਕ ਈਅਰ ਦੇ ਵਿੱਚ ਲਾਗੂ ਹੋਊਗਾ। ਸਤੰਬਰ ਦੇ ਵਿੱਚ ਜਿਹੜੇ ਸਟੂਡੈਂਟਸ ਨੇ ਕਿੰਡਰਗਾਰਟਨ ਤੋਂ ਲੈ ਕੇ ਗ੍ਰੇਡ ਛੇ ਤੱਕ, ਉਹਨਾਂ ਨੂੰ ਪੁੱਛਿਆ ਜਾਊਗਾ ਕਿ ਆਪਣੇ ਉਹਨਾਂ ਨੂੰ ਮਤਲਬ ਕਿਹਾ ਗਿਆ ਕਿ ਤੁਸੀਂ ਜਿਹੜੇ ਫੋਨ ਆ ਉਹਨੂੰ ਸਾਇਲੈਂਟ ਮੋਡ ਦੇ ਉੱਤੇ ਰੱਖੋ ਤੇ ਆਊਟ ਆਫ ਸਾਈਟ ਰੱਖੋ ਸਾਰੇ ਦਿਨ ਦੇ ਲਈ, ਮਤਲਬ ਉਹ ਨੇੜੇ ਤੇੜੇ ਨਹੀਂ ਰੱਖ ਸਕਦੇ। ਕਿੰਡਰਗਾਰਟਨ ਤੋਂ ਲੈ ਕੇ ਗ੍ਰੇਡ ਛੇ ਤੱਕ ਜਿਹੜੇ ਬੱਚੇ ਆ ਉਹਨਾਂ ਨੂੰ, ਮਤਲਬ ਅਨਲੈਸ ਕਿ ਐਜੂਕੇਟਰ ਤੁਹਾਡਾ ਪਰਮਿਟ ਨਹੀਂ ਕਰਦਾ, ਕੋਈ ਗੱਲਬਾਤ ਦੱਸਦਾ ਆ, ਅਦਰਵਾਈਜ਼ ਫੋਨ ਆਮ ਹਾਲਤਾਂ ਦੇ ਵਿੱਚ ਬੰਦ ਰੱਖੇ ਜਾਣਗੇ, ਸਾਇਲੈਂਟ ਤੇ ਰੱਖੇ ਜਾਣਗੇ ਤੇ ਆਪਣੇ ਤੋਂ ਦੂਰ ਰੱਖਿਆ ਜਾਊਗਾ ਜਾਂ ਜਿਹਨੂੰ ਉਹ ਕੱਢਣਗੇ ਨਹੀਂ ਬਾਹਰ। ਤੇ ਜਿਹੜੇ ਸੈਵਨਥ ਗ੍ਰੇਡ ਤੋਂ ਲੈ ਕੇ ਟਵੈਲਫਥ ਤੱਕ ਆ, ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਫਲੈਕਸੀਬਲ ਕੀਤਾ ਗਿਆ ਕਿ ਜਿਹੜੇ ਉਹਨਾਂ ਦੇ ਸੈੱਲ ਫੋਨਸ ਨੇ ਉਹ ਸਿਰਫ ਕਲਾਸ ਟਾਈਮ ਦੇ ਵਿੱਚ ਹੀ ਬੈਨ ਕੀਤੇ ਗਏ ਆ, ਕਿ ਜਿਹੜਾ ਜਦੋਂ ਕਲਾਸ ਆ ਉਦੋਂ ਨਹੀਂ ਤੁਸੀਂ ਉਹਨੂੰ ਯੂਜ਼ ਕਰ ਸਕਦੇ। ਜਿਹੜੇ ਸਟੂਡੈਂਟਸ ਨੇ ਜੇ ਉਹ ਇਹਨੂੰ ਰੂਲ ਨੂੰ ਤੋੜਦੇ ਆ ਤਾਂ ਉਹਨਾਂ ਦੇ ਸੈੱਲ ਫੋਨ ਜਿਹੜੇ ਆ ਇਮੀਡੀਏਟਲੀ ਸਰੈਂਡਰ ਕਰ ਦਿੱਤੇ ਜਾਣਗੇ, ਸਟਾਫ ਮੈਂਬਰਸ ਨੂੰ ਤੇ ਪੇਰੈਂਟਸ ਨੂੰ ਨੋਟੀਫਾਈ ਕੀਤਾ ਜਾਊਗਾ। ਉਹ ਕਹਿੰਦੇ ਅਸੀਂ ਬਹੁਤ ਜਿਹੜਾ ਲਾਊਡ ਤੇ ਕਲੀਅਰ ਪੇਰੈਂਟਸ ਤੋਂ ਸੁਣ ਰਹੇ ਹਾਂ ਤੇ ਜਿਹੜੇ ਟੀਚਰਸ ਨੇ ਸੈੱਲ ਫੋਨ ਨੂੰ ਕਲਾਸਰੂਮ ਦੇ ਵਿੱਚ ਉਹ ਡਿਸਟਰੈਕਟ ਕਰ ਰਹੇ ਆ। ਜਿਹੜਾ ਲਰਨਿੰਗ ਟੀਚਿੰਗ ਲਰਨਿੰਗ ਦਾ ਪ੍ਰੋਸੈਸ ਆ ਉਹਦੇ ਵਿੱਚ ਡਿਸਟਰੈਕਸ਼ਨ ਬਹੁਤ ਜ਼ਿਆਦਾ ਹੋ ਰਹੀ ਆ। ਜਦੋਂ ਕਹਿੰਦੇ ਸੈੱਲ ਫੋਨਸ ਦੇ ਉੱਤੇ ਗੱਲਬਾਤ ਆਉਂਦੀ ਆ ਤਾਂ ਸਾਡੀ ਪਾਲਿਸੀ ਇਹ ਆ ਕਿ ਆਊਟ ਆਫ ਸਾਈਟ ਤੇ ਆਊਟ ਆਫ ਮਾਈਂਡ। ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਬੱਚੇ ਜਿਹੜੇ ਆ ਉਹ ਇਹਦੇ ਬਾਰੇ ਇਹਨੂੰ ਦੇਖਣ ਤੇ ਇਹਦੇ ਬਾਰੇ ਸੋਚਣ ਵੀ, ਅਸੀਂ ਚਾਹੁੰਦੇ ਉਹਨਾਂ ਦੇ ਰੀਚ ਦੇ ਉੱਤੋਂ ਜਿਹੜੇ ਆ ਬਾਹਰ ਹੋਣ। ਤੇ ਹੁਣ ਇਹਦੇ ਬਾਰੇ ਗੱਲਬਾਤ ਜਿਹੜੀ ਆ ਉਹ ਚੱਲ ਰਹੀ ਹੈ। ਨਵੀਂ ਪਾਲਿਸੀ ਦੇ ਹਿੱਸੇ ਵਜੋਂ ਜਿਹੜਾ ਸੋਸ਼ਲ ਮੀਡੀਆ ਸਾਈਟਸ ਆ ਉਹ ਬੈਨ ਕੀਤੀਆਂ ਆ ਸਾਰੇ ਸਕੂਲ ਨੈਟਵਰਕਸ ਤੋਂ ਤੇ ਡਿਵਾਈਸਸ ਤੋਂ।
ਜਿਹੜੀ ਸਰਕਾਰ ਆ ਉਹ ਜਿਹੜੀ ਕੋਈ ਵੀ ਵੀਡੀਓ ਰਿਕਾਰਡ ਕਰਨ, ਕੋਈ ਵੀ ਫੋਟੋ ਕਿਸੇ ਦੀ ਲੈਣ ਬਿਨਾਂ ਉਹਦੀ ਮਰਜ਼ੀ ਤੋਂ, ਇਹਦੇ ਉੱਤੇ ਵੀ ਪਾਬੰਦੀ ਲਾਈ ਆ। ਤੇ ਭਾਵੇਂ ਕਿ ਹਾਲਾਂਕਿ ਇਹ ਗੱਲ ਬਹੁਤੀ ਕਲੀਅਰ ਨਹੀਂ ਹੋਈ ਕਿ ਇਹਨੂੰ ਕਿੱਦਾਂ ਮੇਨਟੇਨ ਕਰਨਾ ਤੇ ਕਿੰਨਾ ਕਿੱਦਾਂ ਅਨਫੋਰਸ ਕਰਨਾ। ਇੱਕ ਨਿਊਜ਼ ਕਾਨਫਰੰਸ ਕੀਤੀ ਹੈ ਇਹਨਾਂ ਨੇ, ਉਸ ਨਿਊਜ਼ ਕਾਨਫਰੰਸ ਦੇ ਵਿੱਚ ਦੱਸਿਆ ਕਿ ਜਿਹੜੇ ਟੀਚਰ ਦੀ ਜੱਜਮੈਂਟ ਆ ਉਹਦਾ ਅਸੀਂ ਸਤਿਕਾਰ ਕਰਾਂਗੇ ਕਿ ਟੈਕਨੋਲੋਜੀ ਨੂੰ ਕਲਾਸਰੂਮ ਦੇ ਵਿੱਚ ਕਿਹੜੇ ਤਰੀਕੇ ਦੇ ਨਾਲ ਤੇ ਕਿੱਦਾਂ ਯੂਜ਼ ਕਰਨਾ, ਵੀ ਜਿਹੜਾ ਫੈਸਲਾ ਅਧਿਆਪਕ ਕਰੂਗਾ ਉਹਨੂੰ ਅਸੀਂ ਮੰਨਾਂਗੇ। ਇਹ ਵੀ ਆ ਕਿ ਜਿਹੜਾ ਫੋਕਸ ਖਾਸ ਤੌਰ ਦੇ ਉੱਤੇ ਜਿਹੜੇ ਇਹ ਇੰਸਟਰਕਸ਼ਨਲ ਟਾਈਮ ਆ ਉਹਦੇ ਉੱਤੇ ਖਾਸ ਤੌਰ ਦੇ ਉੱਤੇ ਫੋਕਸ ਕੀਤਾ ਜਾ ਰਿਹਾ ਹੈ ਤੇ ਟੀਚਰਸ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਉਹ ਆਪਣੇ ਕਮੈਂਟਸ ਆ ਸਟੂਡੈਂਟਸ ਦੇ ਉੱਤੇ ਇਹਦੇ ਵਿੱਚ ਇਨਕਲੂਡ ਕਰਨ ਤੇ ਡਿਸਟਰੈਕਸ਼ਨ ਲੈਵਲ ਕਲਾਸ ਦੇ ਵਿੱਚ ਕਿੰਨਾ ਆ ਬੱਚੇ ਦਾ ਰਿਪੋਰਟ ਕਾਰਡ ਦੇ ਵਿੱਚ ਇਹ ਵੀ ਜਿਹੜਾ ਲਿਖਿਆ ਜਾਵੇ। ਸੋ ਇਹ ਇਸ ਵੇਲੇ ਬੜਾ ਭਖਦਾ ਮੁੱਦਾ ਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਬੰਦ ਕੀਤਾ ਜਾਣਾ ਆ ਤੇ ਜਿਹੜੇ ਪ੍ਰੀਮੀਅਰ ਡਗ ਫੋਰਡ ਨੇ ਉਹ ਸਕੂਲ ਬੋਰਡਸ ਨੂੰ ਕਹਿ ਰਹੇ ਕਿ ਕਿਸੇ ਪਾਲਿਸੀ ਦੇ ਨਾਲ ਸਾਡੇ ਕੋਲੇ ਲੈ ਕੇ ਆਓ ਤਾਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਜਿਹੜਾ ਇਹ ਐਜੂਕੇਸ਼ਨਲ, ਹੈਲਥ ਜਾਂ ਮੈਡੀਕਲ ਪਰਪਸਸ ਦੇ ਲਈ ਕਲਾਸ ਟਾਈਮ ਦੇ ਵਿੱਚ ਇਹਨੂੰ ਵਰਤ ਸਕਦੇ ਹਾਂ, ਕਿੱਥੇ ਇਹਦੀ ਸਹੀ ਵਰਤੋਂ ਹੋ ਸਕਦੀ ਆ। ਤੇ ਇਹ ਇੱਕ ਬਹੁਤ ਵੱਡਾ ਸਵਾਲ ਹੈ ਇਸ ਵੇਲੇ ਸਾਹਮਣੇ। ਬੜਾ ਰੌਲੇ ਕੋਲੇ ਵਾਲੀ ਗੱਲ ਆ ਇਸ ਵੇਲੇ ਸੈੱਲ ਫੋਨਸ ਵਾਲੀ ਕਿ ਕਿਹੜੀ ਥਾਂ ਦੇ ਉੱਤੇ ਬੈਨ ਕਰਨੇ ਆ ਤੇ ਕਿਹੜੀ ਥਾਂ ਦੇ ਉੱਤੇ ਬੈਨ ਨਹੀਂ ਕਰਨੇ। ਇਹ ਮਾਮਲਾ ਜਿਹੜਾ ਹਜੇ ਐਸੇ ਤਰੀਕੇ ਦੇ ਨਾਲ ਚੱਲ ਰਿਹਾ। ਕੁਛ ਲੋਕ ਕਹਿੰਦੇ ਆ ਵੀ ਨਹੀਂ, ਇਹਨੂੰ ਤੁਸੀਂ ਬੈਨ ਨਹੀਂ ਕਰ ਸਕਦੇ, ਇਹ ਧੱਕਾ ਆ ਨਿਆਣਿਆਂ ਦੇ ਨਾਲ ਜਿਹੜਾ ਸੈੱਲ ਫੋਨ ਆ, ਕਿਉਂਕਿ ਤੁਹਾਡੀ ਜੀਵਨ ਦਾ ਇੱਕ ਬਹੁਤ ਮਹੱਤਵਪੂਰਨ ਅੰਗ ਬਣ ਚੁੱਕਾ ਆ, ਇਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਨਹੀਂ ਕੁਛ ਵੀ ਕਰ ਸਕਦੇ ਤੇ ਇਹ ਇਹਦੀ ਵਰਤੋਂ ਕੁਦਰਤੀ ਹੈ ਔਰ ਐਜੂਕੇਸ਼ਨਲ ਪਰਪਸਿਸ ਦੇ ਲਈ ਕਲਾਸਰੂਮ ਦੇ ਵਿੱਚ ਵੀ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ, ਇਹਨੂੰ ਬੈਨ ਨਹੀਂ ਕੀਤਾ ਜਾ ਸਕਦਾ। ਤੇ ਕੁਛ ਲੋਕ ਇਹ ਕਹਿੰਦੇ ਆ ਵੀ ਨਹੀਂ, ਇਹ ਸਭ ਤੋਂ ਵੱਡੀ ਡਿਸਟਰੈਕਸ਼ਨ ਆ, ਇਹਦੇ ਨਾਲ ਨਿਆਣਿਆਂ ਦਾ ਧਿਆਨ ਇੱਧਰ ਉੱਧਰ ਜਾਂਦਾ, ਇਹਨਾਂ ਨੂੰ ਬੰਦ ਕਰਨਾ ਇੱਕ ਸਹੀ ਫੈਸਲਾ ਆ। ਅਗਲੀ ਗੱਲਬਾਤ ਦੋਸਤੋ, ਇੱਕ ਵਾਇਰਸ ਨੋਰੋ ਵਾਇਰਸ। ਨੋਰੋ ਵਾਇਰਸ ਬਹੁਤ ਜ਼ਿਆਦਾ ਮਤਲਬ ਦਰ ਦੇ ਉੱਤੇ ਇਸ ਵੇਲੇ ਫੈਲ ਰਿਹਾ ਕੈਨੇਡਾ ਦੇ ਵਿੱਚ, ਜਿੰਨਾ ਇਹਨਾਂ ਨੇ ਐਕਸਪੈਕਟ ਕੀਤਾ ਸੀ ਉਹਦੇ ਤੋਂ ਜ਼ਿਆਦਾ। ਅੰਟੈਰੀਓ ਤੇ ਅਲਬਰਟਾ ਦੇ ਵਿੱਚ ਖਾਸ ਕਰਕੇ Public Health Agency of Canada P H A C ਨੇ ਪੀ ਐਚ ਏ ਸੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਿਸ ਰਫ਼ਤਾਰ ਦੇ ਨਾਲ ਸੋਚਿਆ ਸੀ ਉਹ ਤੋਂ ਕਿਤੇ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਇਹ ਨੋਰੋ ਵਾਇਰਸ ਜਿਹੜਾ ਇਸ ਵੇਲੇ ਫੈਲ ਰਿਹਾ ਹੈ। ਨੋਰੋ ਵਾਇਰਸ ਇੱਕ ਕਾਮਨ, ਇੱਕ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲਣ ਵਾਲਾ ਜਿਹੜਾ ਕੰਟੇਜੀਅਸ ਵਾਇਰਸ ਆ ਤੇ ਇਹਦੇ ਨਾਲ ਨੌਜ਼ੀਆ ਹੁੰਦਾ, ਵੋਮਟਿੰਗ ਹੁੰਦੀ ਆ, ਅਬਡੋਮੀਨਲ ਪੇਨ ਹੁੰਦੀ ਆ, ਕ੍ਰੈਂਪਸ ਹੁੰਦੇ ਆ ਤੇ ਡਾਇਰੀਆ ਹੁੰਦਾ ਆ। ਜਿਹੜੇ ਨੋਰੋ ਵਾਇਰਸ ਦੇ ਕੇਸਸ ਰਿਪੋਰਟ ਹੋਏ ਆ, ਉਹਨਾਂ ਦੇ ਵਿੱਚ ਉਹ ਕਾਫੀ ਜ਼ਿਆਦਾ ਨੇ। ਵੀਹ ਸੌ ਚੌਵੀ ਦੇ ਵਿੱਚ ਪਿਛਲੇ ਸਾਲਾਂ ਦੇ ਪਿਛਲੇ ਪੰਜਾਂ ਸਾਲਾਂ ਦਾ ਜਦੋਂ ਹਿਸਟੋਰੀਕਲ ਐਵਰੇਜ ਕੱਢੀ ਜਾਂਦੀ ਆ, ਉਸ ਐਵਰੇਜ ਨਾਲੋਂ ਇਸ ਸਾਲ ਨੋਰੋ ਵਾਇਰਸ ਜ਼ਿਆਦਾ ਫੈਲ ਰਿਹਾ ਆ। ਹੁਣ ਕਿਉਂਕਿ ਜਿਹੜੇ ਇਹਦੇ ਜਿਹੜੇ ਇਹਦੇ ਸਿੰਪਟਮਸ ਨੇ ਜਾਂ ਜੋ ਇਹਦੇ ਨਾਲ ਹੁੰਦਾ, ਇੱਕ ਤਾਂ ਉਲਟੀਆਂ ਲੱਗ ਜਾਂਦੀਆਂ ਬੰਦੇ ਨੂੰ, ਪੇਟ ਵਿੱਚ ਦਰਦ ਹੁੰਦਾ ਆ, ਵੱਟ ਪੈਂਦਾ ਆ, ਉਹਨੂੰ ਡਾਇਰੀਆ ਹੋ ਜਾਂਦਾ। ਇਹ ਉਹ ਕਿਉਂਕਿ ਲੋਕ ਹੁਣ ਬੇਸਿਕਲੀ ਜ਼ਿਆਦਾ ਕਰੋਨਾ ਵਾਇਰਸ ਤੇ ਡਰੇ ਆ ਤੇ ਉਸ ਡਰ ਤੋਂ ਬਾਅਦ ਕਿਸੇ ਵੀ ਵਾਇਰਸ ਬਾਰੇ ਜਦੋਂ ਗੱਲਬਾਤ ਹੁੰਦੀ ਆ ਤਾਂ ਉਹ ਜ਼ਿਆਦਾ ਚਿੰਤਾ ਕਰਦੇ ਆ, ਤੇ ਜਦੋਂ ਵੀ ਕੋਈ ਗੱਲਬਾਤ ਇਸ ਲੈਵਲ ਦੇ ਉੱਤੇ ਪਹੁੰਚ ਜਾਂਦੀ ਹੈ, ਜਿਹੜੀ Public Health Agency of Canada ਆ, ਉਹਨਾਂ ਨੇ ਇਹ ਵਾਧਾ ਅੰਟਾਰੀਓ ਤੇ ਅਲਬਰਟਾ ਦੇ ਵਿੱਚ ਖਾਸ ਤੌਰ ਦੇ ਉੱਤੇ ਦੇਖਿਆ। British Columbia, Saskatchewan, Manitoba, New Brunswick, Newfoundland ਤੇ ਲੈਬਰਾਡੋਰ ਦੇ ਵਿੱਚ ਥੋੜ੍ਹਾ ਇਹ ਦੱਸਿਆ ਜਾ ਰਿਹਾ ਆ। ਹੈਲਥ ਏਜੰਸੀ ਪੰਜ ਸਾਲ ਦਾ ਹਿਸਟੋਰੀਕਲ ਐਵਰੇਜ ਇਸ ਵੇਲੇ ਦੇਖ ਰਹੀ ਆ ਕਿ ਜਿਹੜੇ ਕਈ ਸਾਲਾਂ ਦੇ ਕੋਵਿਡ ਨਾਈਨਟੀਨ ਪੰਡੈਮਿਕ ਇੱਕ ਜਿਹੜਾ ਸਮਾਂ ਆ, ਉਹਦੇ ਤੋਂ ਬਾਅਦ ਕਿ ਇਹਨੂੰ ਘਟਣਾ ਚਾਹੀਦਾ ਆ। ਜਿਹੜੀ University Health Network Infectious Disease Leadership Chair ਆ ਡਾਕਟਰ ਸੂਸੀ ਹੋਟਾ, ਉਹਨਾਂ ਨੇ ਦੱਸਿਆ ਕਿ ਪੰਡੈਮਿਕ ਜਿਹੜੀ ਵੀ ਜਿਹੜੀ ਪੰਡੈਮਿਕ ਵੀ ਇੱਕ ਰੀਜ਼ਨ ਆ ਜਿਹਦੇ ਕਰਕੇ ਉਹ ਕਹਿੰਦੇ ਅਸੀਂ ਜ਼ਿਆਦਾ ਕੇਸ ਇਹ ਦੇਖ ਰਹੇ ਹਾਂ। ਲੋਕ ਪਹਿਲਾਂ ਨਾਲੋਂ ਜ਼ਿਆਦਾ ਸੋਸ਼ਲ ਹੋ ਰਹੇ ਆ, ਜ਼ਿਆਦਾ ਐਕਸਪੋਜ਼ ਹੋ ਰਹੇ ਆ ਇੱਕ ਦੂਜੇ ਨੂੰ, ਤੇ ਅਜੇ ਵੀ ਉਹ ਕਹਿੰਦੇ ਸਾਨੂੰ ਕੁਛ ਜਿਹੜੀਆਂ ਕਾਮਨ ਜਿਹੜੇ ਆਮ ਵਾਇਰਸਸ ਨੇ ਇਹਨਾਂ ਦੇ ਪ੍ਰਤੀ ਸਾਨੂੰ ਆਪਣੀ ਅਪਰੋਚ ਬਦਲਣੀ ਪਊਗੀ। ਵਾਇਰਸ ਕਿੱਦਾਂ ਹੁੰਦੇ ਆ, ਕੀ ਫੈਲਦੇ ਆ, ਕੀ ਕਰਦੇ ਆ, ਇਹਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਅਪਰੋਚ ਉਹਨਾਂ ਦੇ ਲਈ ਬਦਲਣੀ ਪਊਗੀ। ਬਹੁਤੀਆਂ ਜਿਹੜੀਆਂ ਰੀਸੈਂਟ ਰਿਪੋਰਟਸ ਆਈਆਂ ਜਾਂ ਵੀਰਵਾਰ ਨੂੰ ਜਿਹੜੀਆਂ ਕੁਛ ਰਿਪੋਰਟਸ ਆਈਆਂ, ਤਿੰਨ ਆਊਟਬ੍ਰੇਕਸ ਹੋਈਆਂ ਟੋਰਾਂਟੋ ਹੈਲਥ ਕੇਅਰ ਇੰਸਟੀਟਿਊਸ਼ਨਸ ਦੇ ਵਿੱਚ। ਉਹ ਕਹਿੰਦੇ ਅਜੇ ਵੀ ਅਸੀਂ ਦੇਖ ਰਹੇ ਹਾਂ ਕਿ ਥੋੜ੍ਹੇ ਜਿਹੇ ਹੋਰ ਨੋਰੋ ਵਾਇਰਸ ਜਿਹੜੇ ਆ ਉਹ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵੇਲੇ ਫੈਲ ਰਹੇ। ਨੋਰੋ ਵਾਇਰਸ ਹੈ ਕੀ ਅਸਲ ਦੇ ਵਿੱਚ? ਨੋਰਵਾਕ ਵਾਇਰਸ ਇਹਨੂੰ ਕਹਿੰਦੇ ਆ। ਪਹਿਲੀ ਵਾਰ ਇਹਦੀ ਆਊਟਬ੍ਰੇਕ ਹੋਈ ਸੀ ਨੋਰਵਾਕ ਦੇ ਵਿੱਚ, ਓਹਾਇਓ ਦੇ ਵਿੱਚ, ਅਮਰੀਕਾ ਦੇ ਵਿੱਚ, ਜਿਹਦੇ ਵਿੱਚ diarrhoea, vomiting, nausea, stomach pain ਤੇ ਕ੍ਰੈਂਪਿੰਗ, ਫੀਵਰ, ਚਿਲਸ, ਹੈਡੇਕ, ਉਹ ਸਾਰਾ ਕੁਛ ਉਸ ਥਾਂ ਦੇ ਉੱਤੇ ਹੋਇਆ ਸੀ। ਤੇ ਸਭ ਤੋਂ ਪਹਿਲਾਂ ਕਿਉਂਕਿ ਆਊਟਬ੍ਰੇਕ ਉੱਥੇ ਹੋਈ ਸੀ, ਇਸ ਕਰਕੇ ਇਹਦਾ ਨਾਂ ਜਿਹੜਾ ਉਹ ਨੋਰਵਾਕ ਪੈ ਗਿਆ। ਸੋ ਮੋਸਟ ਇੱਕ ਕਾਮਨ ਫਾਰਮ ਇਹਦੀ ਸਟਮਕ ਫਲੂ ਵੀ ਕਹਿੰਦੇ ਆ ਇਹਨੂੰ, ਜਿਹੜੀ ਸੱਠ ਪਰਸੈਂਟ ਕੇਸਿਸ ਦੇ ਵਿੱਚ ਜਿਹੜਾ ਨੈਸ਼ਨਲ ਇਹ Collaborating Centre for Infectious Disease ਆ ਉਹਦੇ ਅਨੁਸਾਰ। ਸੋ ਇਹ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਫੈਲਦਾ ਆ, ਜਿੱਥੇ ਵੀ ਕਿਤੇ ਕੋਈ ਕੰਟੈਮੀਨੇਟਡ ਸਰਫੇਸ ਦਾ ਉੱਥੋਂ ਕੰਟੇਜੀਅਸ ਬਹੁਤ ਜ਼ਿਆਦਾ, ਇੱਕ ਤੋਂ ਦੂਜੇ ਨੂੰ ਬਹੁਤ ਜਲਦੀ ਇਹ ਫੈਲ ਜਾਂਦਾ ਹੈ ਤੇ ਸੰਕਟ ਇਹਦੇ ਨਾਲ ਪੈਦਾ ਹੁੰਦਾ ਹੈ। ਇਸ ਵੇਲੇ ਇਹ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਫੈਲ ਰਿਹਾ ਹੈ। ਅਗਲੀ ਗੱਲਬਾਤ ਦੋਸਤੋ ਇੱਕ ਲੋਬਲਾ ਕੰਪਨੀ ਬਾਰੇ। ਕੈਨੇਡਾ ਦੇ ਵਿੱਚ ਕੁਝ ਕੰਪਨੀਆਂ ਨੇ ਜਿਹੜੀਆਂ ਗਰੋਸਰੀ ਕੰਪਨੀਆਂ ਨੇ ਜਿਹਨਾਂ ਦੀ ਮੋਨੋਪੋਲੀ ਆ ਜਾਂ ਜਿਨ੍ਹਾਂ ਦੇ ਕਰਕੇ ਸਾਰਾ ਕੈਨੇਡਾ ਦੇ ਵਿੱਚ ਕੰਮਕਾਰ ਚੱਲਦਾ। ਲੋਬਲਾ ਇਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਕੰਪਨੀ ਆ। ਲੋਬਲਾ ਨੂੰ ਇੱਕ ਟਾਰਗੇਟ ਖਾਸ ਤੌਰ ਦੇ ਉੱਤੇ ਕੀਤਾ ਜਾ ਰਿਹਾ ਇਹਦੇ ਬਾਈਕਾਟ ਦੇ ਲਈ ਕਿ ਕਈ ਹਜ਼ਾਰਾਂ ਜਿਹੜੇ ਲੋਕ ਨੇ ਇਸ ਵੇਲੇ ਸੋਚ ਰਹੇ ਆ ਕਿ ਜਾਂ ਉਹਨਾਂ ਨੇ ਬਾਈਕਾਟ ਦੀ ਕਾਲ ਦਿੱਤੀ ਆ ਕਿ ਮਈ ਮਹੀਨੇ ਦੇ ਵਿੱਚ ਅਸੀਂ ਜਿਹੜੀ ਗਰੋਸਰੀ ਆ ਉਹ ਲੋਬਲਾ ਤੋਂ ਨਹੀਂ ਖਰੀਦਣੀ, ਅਸੀਂ ਕਿਸੇ ਹੋਰ ਕੰਪਨੀ ਤੋਂ ਖਰੀਦ ਲਵਾਂਗੇ। ਜਿਹੜੀ ਇਸ ਵੇਲੇ ਫਰਸਟ੍ਰੇਸ਼ਨ ਲੋਕਾਂ ਦੇ ਵਿੱਚ ਵੱਡੇ ਗਰੋਸਰਸ ਨੂੰ ਲੈ ਕੇ ਚੱਲ ਰਹੀ ਆ, ਪੋਲੀਟੀਕਲ ਤੇ ਜਿਹੜੀ ਪਬਲਿਕ ਸਕਰੂਟਨੀ ਦੇ ਤਹਿਤ ਭੋਜਨ ਦੀਆਂ ਕੀਮਤਾਂ, ਇੱਥੇ ਖਾਣ ਵਾਲੀਆਂ ਵਸਤਾਂ ਦੀਆਂ ਕੀਮਤਾਂ ਵਧੀਆਂ ਆ। ਕਾਰਨ ਉਹਦਾ ਲੋਕ ਮੰਨਦੇ ਵੀ ਇਹ ਕੰਪਨੀਆਂ ਜਿਹੜੀਆਂ ਕੁਝ ਕਰ ਸਕਦੀਆਂ ਸੀ, ਪਰ ਇਹ ਕੁਝ ਕਰ ਕਰਦੀਆਂ ਨਹੀਂ, ਇਹਨਾਂ ਦਾ ਕਸੂਰ ਆ। ਉਹ ਕਹਿੰਦੇ ਅਸੀਂ ਨਹੀਂ ਚਾਹੁੰਦੇ ਸਟਰਗਲ ਕਰਨੀ ਹੋਰ ਜ਼ਿਆਦਾ ਇਸ ਚੀਜ਼ ਦੇ ਨਾਲ ਤੇ ਅਸੀਂ ਇਹਦਾ ਜਿਹੜਾ ਬਾਈਕਾਟ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਉਹਨਾਂ ਨੇ ਬਾਈਕਾਟ ਕੀਤਾ ਆ। ਇੱਕ ਜਿਹੜਾ ਗਰੁੱਪ ਉਹਨਾਂ ਨੇ ਕ੍ਰੀਏਟ ਕੀਤਾ ਸੀ, ਉਹਦੇ ਵਿੱਚ ਹਜ਼ਾਰਾਂ ਹੀ ਫਾਲੋਅਰ ਆ ਗਏ। ਰੈਡਿਟ ਦੇ ਉੱਤੇ ਇੱਕ ਗਰੁੱਪ ਇਹਨਾਂ ਨੇ ਬਣਾਇਆ, ਉਹਦੇ ਹਜ਼ਾਰਾਂ ਫਾਲੋਅਰ ਆ ਗਏ ਤੇ ਉਹ ਫਿਰ ਦੇਖਣ ਲੱਗ ਪਏ ਵੀ ਜਿਹੜੀ ਲੋਬਲਾ ਜਾਂ ਦੂਜੀਆਂ ਗਰੋਸਰ ਦੇ ਸੰਬੰਧੀ ਕਿੱਥੇ ਕੰਪਲੇਂਟ ਕੀਤੀ ਜਾ ਸਕਦੀ ਆ। ਹੁਣ ਇੱਥੇ ਕਹਿੰਦੇ ਛਪੰਜਾ ਹਜ਼ਾਰ ਮੈਂਬਰ ਆ ਇਹਨਾਂ ਦੇ ਤੇ ਉਹ ਇਹ 'ਚ ਪਾਰਟੀਸਪੇਟ ਕਰ ਰਹੇ ਆ ਇਸ ਬਾਈਕਾਟ ਦੇ ਵਿੱਚ। ਮਤਲਬ ਲੋਕਾਂ ਨੇ ਮਹਿੰਗਾਈ, ਲੋਕ ਮੰਨਦੇ ਆ ਵੀ ਅਸੀਂ ਮਹਿੰਗਾਈ ਦਾ ਕਾਰਨ ਇਹ ਕੰਪਨੀਆਂ ਦਾ ਮੁਨਾਫਾ ਆ। ਐਨ ਡੀ ਪੀ ਦੇ ਆਗੂ ਜਗਮੀਤ ਸਿੰਘ ਉਹਨਾਂ ਨੇ ਪਹਿਲਾਂ ਹੀ ਗੱਲ ਚੱਕੀ, ਪਰ ਉਹਦਾ ਨਿਕਲਿਆ ਕੁਛ ਨਹੀਂ ਉਹਦੇ ਵਿੱਚੋਂ। ਫਿਰ ਇਹ ਗੱਲ ਚੱਲਦੀ ਰਹੀ, ਹੁਣ ਫਿਰ ਵੀ ਇਸ ਦੇ ਉੱਤੇ ਰਾਜਨੀਤੀ ਹੋ ਰਹੀ ਆ, ਪਤਾ ਕੁਛ ਨਹੀਂ ਲੱਗ ਰਿਹਾ। ਪਰ ਲੋਕਾਂ ਨੂੰ ਹੁਣ ਇੱਦਾਂ ਲੱਗਣ ਲੱਗ ਪਿਆ ਕਿ ਇਹ ਕੰਪਨੀਆਂ ਬੇਸਿਕਲੀ ਜ਼ਿੰਮੇਵਾਰ ਆ ਤੇ ਉਹਨਾਂ ਨੇ ਇਹਨਾਂ ਦਾ ਬਾਈਕਾਟ ਕਰਨ ਦੀ ਗੱਲਬਾਤ ਜਿਹੜੀ ਆਨਲਾਈਨ ਕੁਛ ਗਰੁੱਪਾਂ ਦੇ ਵਿੱਚ ਚਲਾਈ ਆ। ਸਾਡਾ ਉਹ ਕਹਿੰਦੇ ਏਮ ਸਿੱਧਾ ਹੀ ਆ ਕਿ ਫਾਈਨੈਂਸ਼ੀਅਲ ਇੰਪੈਕਟ ਪਵੇ ਲੋਬਲਾ ਦੇ ਉੱਤੇ, ਲੋਕ ਖਰੀਦਣੋਂ ਹਟ ਜਾਣ, ਉਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਪਤਾ ਲੱਗੇ ਤੇ ਉਹਦੇ ਨਾਲ ਫਿਰ ਜਿਹੜੀ ਇਹ ਗੱਲਬਾਤ ਸਾਹਮਣੇ ਆਊਗੀ। ਜਿਹੜੀ ਕੈਨੇਡਾ ਦੀ ਸਭ ਤੋਂ ਵੱਡੇ ਇਹ ਗਰੋਸਰਸ ਨੇ, ਪਰ ਉਹ ਇਹ ਕਹਿ ਰਹੇ ਆ ਕਿ ਬਾਈਕਾਟ ਦੇ ਨਾਲ ਲੋਕਾਂ ਨੂੰ ਸਿੱਖਿਆ ਵੀ ਮਿਲੂਗੀ, ਐਜੂਕੇਟ ਵੀ ਹੋਣਗੇ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਦਾ ਧਿਆਨ ਇਹਨਾਂ ਕੰਮਾਂ ਕਾਰਾਂ ਵੱਲ ਦਵਾਇਆ ਜਾ ਸਕਦਾ। ਮਿਸੀਸਾਗਾ ਦੇ ਵਿੱਚ ਰਹਿਣ ਵਾਲੇ ਕੁਝ ਲੋਕ ਜਿਹੜੇ ਨੇ ਉਹ ਪਹਿਲਾਂ ਹੀ ਇਹਨੂੰ ਕਰ ਰਹੇ ਆ ਇਹਦੇ ਉੱਤੇ ਕਿ ਲੋਬਲਾ ਦੇ ਜਿਹੜੇ ਜਿੰਨੇ ਓਨਡ ਸਟੋਰ ਨੇ ਉਹਨਾਂ ਤੋਂ ਬੰਦ ਕੀਤਾ ਜਾਵੇ ਤੇ ਉਹ ਕਿਹਾ ਜਾ ਰਿਹਾ ਕਿ ਬਾਈਕਾਟ ਦੇ ਜਿਹੜਾ ਬਾਈਕਾਟ ਦੇ ਨਾਲ ਜਿਹੜੇ ਸ਼ਾਪਰਸ ਨੇ ਜਾਂ ਵੱਡੇ ਗਰੋਸਰਸ ਨੇ ਉਹਨਾਂ ਨੂੰ ਕੋਈ ਨਾ ਕੋਈ ਫਰਕ ਪਊਗਾ ਤੇ ਉਹਦੇ ਨਾਲ ਜਿਹੜੀਆਂ ਲੋਕਲ ਆਪਣੀਆਂ ਛੋਟੀਆਂ ਸ਼ਾਪਸ ਹੁੰਦੀਆਂ ਜਾਂ ਇੰਡੀਪੈਂਡੈਂਟ ਸਟੋਰ ਹੁੰਦੇ ਆ, ਉਹਨਾਂ ਨੂੰ ਵੱਡਾ ਫਰਕ ਪਊਗਾ। ਜਿਹੜੇ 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 ਲੋਕ ਨੇ ਅਸਲ ਦੇ ਵਿੱਚ ਉਹ ਆਪਣੇ ਆਪ ਨੂੰ ਤਾਕਤਹੀਣ ਮਹਿਸੂਸ ਕਰ ਰਹੇ ਆ ਵੀ ਸਾਨੂੰ ਪੁੱਛ ਗਿੱਛ ਹੀ ਕੋਈ ਨਹੀਂ, ਜਿੰਨੀਆਂ ਮਰਜ਼ੀ ਇਹ ਬੈਂਕਾਂ ਜਿਹੜੀਆਂ ਜਿਹੜੇ ਇਹ ਕੰਪਨੀਆਂ ਆ ਆਪਣੀ ਵਧਾ ਦਿੰਦੀਆਂ ਨੇ ਗਰੋਸਰੀ ਦੀਆਂ ਕੀਮਤਾਂ ਤੇ ਅਸੀਂ ਇਹ ਸਾਰੇ ਕੁਝ ਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਹੁਣ ਇਹ ਕੁਝ ਆਨਲਾਈਨ ਗਰੁੱਪ ਫੈਸਲਾ ਲੈ ਰਹੇ ਆ। ਦੇਖੋ ਇਸ ਫੈਸਲੇ ਦਾ ਕੀ ਅਸਰ ਹੁੰਦਾ, ਲੋਬਲਾ ਕਿੰਨਾ ਕੁ ਚਿਰ ਉਹਨਾਂ ਨੂੰ ਨੁਕਸਾਨ ਹੁੰਦਾ ਹੁੰਦਾ ਵੀ ਹੈ ਜਾਂ ਨਹੀਂ, ਜਾਂ ਕਿੰਨੇ ਕੁ ਲੋਕ ਇਹਨਾਂ ਕੰਪਨੀਆਂ ਦਾ ਜਿਹੜਾ ਬਾਈਕਾਟ ਉਹ ਕਰਦੇ ਆ।
ਦੋਸਤੋ, ਡਰੱਗ ਯੂਜ਼ ਬਾਰੇ ਇੱਕ ਵਾਰੀ ਫੇਰ ਗੱਲਬਾਤ ਚਰਚਾ ਦੇ ਵਿੱਚ ਆ। ਬੀ ਸੀ ਦੇ ਵਿੱਚ ਤੁਹਾਨੂੰ ਪਤਾ ਕਿ ਜਿਹੜੀ ਡਰੱਗ ਆ ਡੀਕ੍ਰਿਮੀਨਲਾਈਜ਼ ਕੀਤੀ ਆ, ਹੁਣ ਵਿੱਚ ਵਿਚਾਲੇ ਰੌਲਾ ਪੈ ਰਿਹਾ, ਕੁਝ ਕਾਉਂਸਲਰ ਵੈਨਕੂਵਰ ਦੇ ਮੰਗ ਕਰ ਰਹੇ ਵੀ ਡੀਕ੍ਰਿਮੀਨਲਾਈਜੇਸ਼ਨ ਬੰਦ ਕੀਤੀ ਜਾਵੇ, ਵੀ ਇਹਦਾ ਕੋਈ ਅਸਰ ਨਹੀਂ ਹੋਇਆ, ਮੌਤਾਂ ਦੇ ਵਿੱਚ ਗਿਣਤੀ ਦੇ ਵਿੱਚ ਕੋਈ ਕਮੀ ਨਹੀਂ ਹੋ ਰਹੀ, ਸੋ ਇਸ ਕਰਕੇ ਇਹਨੂੰ ਬੰਦ ਕਰ ਦੇਣਾ ਚਾਹੀਦਾ। ਹੁਣ ਜਿਹੜਾ ਪ੍ਰੋਵਿੰਸ ਰੀਨਿਊ ਕਰ ਰਿਹਾ ਆ ਇਸ ਚੀਜ਼ ਨੂੰ ਜਾਂ ਜਿਹੜੀ ਨਵੀਆਂ ਰੈਸਟ੍ਰਿਕਸ਼ਨ ਇੰਟਰੋਡਿਊਸ ਕਰ ਰਿਹਾ ਪਬਲਿਕ ਡਰੱਗ ਯੂਜ਼ ਨੂੰ ਲੈ ਕੇ, ਕੁਝ ਲੋਕ ਇਹ ਚਾਹੁੰਦੇ ਆ ਕਿ ਜਿਹੜੇ ਲੋਕ ਨਸ਼ਾ ਕਰਦੇ ਉਹਨਾਂ ਨੂੰ ਜ਼ਿਆਦਾ ਸਪੋਰਟ ਕੀਤੀ ਜਾਵੇ। ਹਾਰਮ ਰਿਡਕਸ਼ਨ ਕੁਝ ਐਕਸਪਰਟਸ ਨੇ ਉਹ ਇਹ ਕਹਿ ਰਹੇ ਆ ਕਿ ਮਿਊਨਿਸਪੈਲਿਟੀਜ਼ ਨੂੰ ਜ਼ਿਆਦਾ ਜਿਹੜੀਆਂ ਸੇਫ ਸੁਪਰਵਾਈਜ਼ਡ ਸਪੇਸ ਕ੍ਰੀਏਟ ਕਰਨ ਦੀ ਲੋੜ ਆ, ਕਿ ਜਦੋਂ ਲੋਕਾਂ ਦੇ ਕੋਲ ਕੋਈ ਜਿਹੜਾ ਥਾਂ ਹੈ ਨਹੀਂ ਜਾਣ ਦੇ ਲਈ ਤੇ ਉਹ ਯੂਜ਼ ਕਰ ਰਹੇ ਆ ਇਹਨੂੰ ਇਸ ਤਰੀਕੇ ਦੇ ਨਾਲ, ਕਿੱਥੇ ਉਹ ਬਾਹਰ ਰਹਿੰਦੇ ਆ, ਕਿੱਥੇ ਉਹ ਓਪਨ ਦੇ ਵਿੱਚ ਯੂਜ਼ ਕਰਦੇ ਆ ਤੇ ਉੱਥੇ ਕੀ ਹਾਲਤਾਂ ਆ ਇਹਦੇ ਨਾਲ, ਕਿਉਂਕਿ ਤੁਹਾਨੂੰ ਪਤਾ ਮਸਲਾ ਵੱਡਾ ਆ। ਸੱਤ ਮੌਤਾਂ ਰੋਜ਼ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋ ਰਹੀਆਂ ਤੇ ਜਿਹੜੀਆਂ ਸੇਫ ਕੰਸੰਪਸ਼ਨ ਸਾਈਟਸ ਆ ਉੱਥੇ ਨਹੀਂ ਇਹ ਮੌਤਾਂ ਹੋ ਰਹੀਆਂ, ਉੱਥੇ ਬਹੁਤ ਘੱਟ ਨਾ ਦੇ ਬਰਾਬਰ ਹੋ ਰਹੀਆਂ। ਮੌਤਾਂ ਹੋ ਰਹੀਆਂ ਸਾਰੀਆਂ ਬਾਹਰ ਜਾਂ ਘਰਾਂ ਦੇ ਵਿੱਚ ਜਾਂ ਓਪਨ। ਘਰਾਂ ਦੇ ਵਿੱਚ ਤਾਂ ਕੀ, ਉਹਨਾਂ ਕੋਲੇ ਤਾਂ ਘਰ ਹੀ ਨਹੀਂ ਬਹੁਤਿਆਂ ਕੋਲੇ, ਓਪਨ ਦੇ ਵਿੱਚ ਹੋ ਰਹੀਆਂ। ਤੇ ਇਹ ਗਰੁੱਪ ਇਹ ਕਹਿੰਦਾ ਵੀ ਫਿਰ ਜਦੋਂ ਇਹ ਪਤਾ ਆ ਕਿ ਸੇਫ ਸੇਫ ਕੰਜ਼ੰਪਸ਼ਨ ਸਾਈਟ ਜਿੱਥੇ ਮਤਲਬ ਕੁਛ ਇੱਦਾਂ ਦੀਆਂ ਥਾਵਾਂ ਬਣ ਗਈਆਂ ਜਿੱਥੇ ਬੈਠ ਕੇ ਇਹ ਲੋਕ ਨਸ਼ਾ ਪੱਤਾ ਕਰ ਸਕਦੇ ਆ, ਉਹ ਥਾਂ ਦੇ ਉੱਤੇ ਨਸ਼ਾ ਕਰਨ ਦੇ ਨਾਲ ਜਿਹੜਾ ਮੌਤ ਨਹੀਂ ਹੁੰਦੀ, ਕਿਉਂਕਿ ਜੇ ਉੱਥੇ ਕੋਈ ਇੱਦਾਂ ਦੀ ਗੱਲਬਾਤ ਹੋਵੇ ਉੱਥੇ ਹੁੰਦੇ ਆ, ਉਹ ਬਚਾ ਲੈਂਦੇ ਆ, ਨਲਕਸਨ ਕਿੱਟ ਹੁੰਦੀ ਆ ਜਾਂ ਜਿਹੜਾ ਉਹ ਉਹ ਦੇ ਦਿੱਤਾ ਜਾਂਦਾ ਆ। ਹੁਣ ਇਹ ਫਿਰ ਇਹ ਮੰਗ ਕਰਦੇ ਆ ਵੀ ਡਰੱਗ ਤੁਹਾਡੇ ਕੋਲੋਂ ਰੁਕ ਨਹੀਂ ਰਹੀ, ਬਾਹਰੋਂ ਕਿਸ ਤਰੀਕੇ ਨਾਲ ਕੈਨੇਡਾ 'ਚ ਡਰੱਗ ਵੜ ਰਹੀ, ਉੱਥੇ ਅਸੀਂ ਫੇਲ ਹੋ ਗਏ, ਉਹ ਰੁਕ ਨਹੀਂ ਰਹੀ, ਗਲੀਆਂ ਦੇ ਵਿੱਚ ਵਿਕਦੀ ਹੈ, ਇੱਥੇ ਸਾਡੇ ਕੋਲੋਂ ਕੁਛ ਨਹੀਂ ਹੋ ਰਿਹਾ। ਅਸੀਂ ਡੀਕ੍ਰਿਮੀਨਲਾਈਜ਼ ਕਰਕੇ ਦੇਖ ਲਿਆ ਵੀ ਜਿਹੜੀ ਡਰੱਗ ਆ ਇਹਨੂੰ ਡੀਕ੍ਰਿਮੀਨਲਾਈਜ਼ ਕਰ ਦਿਓ। ਡੀਕ੍ਰਿਮੀਨਲਾਈਜ਼ ਦਾ ਮਤਲਬ ਭਾਵ ਕਿ ਜੇ ਕੋਈ ਢਾਈ ਗ੍ਰਾਮ ਤੱਕ ਨਸ਼ਾ ਖਾਣ ਪੀਣ ਦੇ ਲਈ ਆਪਣੇ ਕੋਲ ਰੱਖਦਾ ਹੈਰੋਇਨ, ਕੋਕੇਨ ਜਾਂ ਕੁਛ ਵੀ, ਤਾਂ ਉਹਨੂੰ ਕੋਈ ਸਜ਼ਾ ਨਾ ਦਿੱਤੀ ਜਾਵੇ, ਉਹਨੂੰ ਕੁਛ ਨਾ ਕਿਹਾ ਜਾਵੇ, ਉਹਦੇ ਤੇ ਕੇਸ ਨਾ ਪਾਇਆ ਜਾਵੇ। ਉਹਦੇ ਨਾਲ ਵੀ ਮੌਤਾਂ ਦੇ ਵਿੱਚ ਕਮੀ ਨਹੀਂ ਆ ਰਹੀ। ਸਾਡੇ ਕੋਲੇ ਅੰਕੜੇ ਦੱਸਦੇ ਆ ਸਪਸ਼ਟ, ਸਾਡੇ ਕੋਲੇ ਐਵੀਡੈਂਸ ਆ ਕਿ ਜਿਹੜੀਆਂ ਸੇਫ ਸਾਈਟਸ ਨੇ ਉੱਥੇ ਡਰੱਗ ਲੈਣ ਦੇ ਨਾਲ ਮੌਤਾਂ ਨਹੀਂ ਹੋ ਰਹੀਆਂ। ਵੀ ਕਿਉਂ ਨਹੀਂ ਸਰਕਾਰ ਫਿਰ ਸੇਫ ਜਿਹੜੀਆਂ ਇੰਜੈਕਟੇਬਲ ਸਾਈਟਸ ਹੀ ਬਣਾ ਦਿੰਦੀ ਹੈ, ਜਿਹੜੀਆਂ ਸੁਪਰਵਾਈਜ਼ ਸਾਈਟ ਬਣਾ ਦਿੰਦੀ ਹੈ? ਸੋ ਹੁਣ ਪ੍ਰੋਵਿੰਸ ਦੇ ਵਿੱਚ ਇਹ ਮੰਗ ਉੱਠ ਰਹੀ ਆ ਕਿ ਜਿਹੜੀ ਫੈਡਰਲ ਸਰਕਾਰ ਦੇ ਨਾਲ ਕੰਮ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਪਬਲਿਕ ਸਪੇਸ ਦੇ ਵਿੱਚ ਇਹਨੂੰ ਡਰੱਗ ਯੂਜ਼ ਜਿਹੜੀ ਇਹਨੂੰ ਬੰਦ ਕੀਤਾ ਜਾਵੇ, ਪਾਰਕਾਂ 'ਚ, ਹੋਟਲ ਦੇ ਵਿੱਚ, ਪਰ ਕੁਛ ਜਿਹੜੀਆਂ ਸਪੇਸਿਸ ਨੇ ਉਹ ਕ੍ਰੀਏਟ ਕੀਤੀਆਂ ਜਾਣ ਤੇ ਇਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਕੁਛ ਫਾਇਦਾ ਜਿਹੜਾ ਆ ਉਹ ਲੋਕਾਂ ਨੂੰ ਹੋਊਗਾ। ਜੇ ਕੋਈ ਬੜਾ ਕੁਛ ਜਿਹੜੇ ਜਿਹੜੇ ਤਰੀਕੇ ਬਣਾਏ ਗਏ ਆ, ਕੁਛ ਮਸ਼ੀਨਾਂ ਬਣਾਈਆਂ ਗਈਆਂ ਜਿਹਦੇ ਨਾਲ ਕਿ ਇਹ ਬਚਾਅ ਹੋ ਰਿਹਾ ਆ, ਪਰ ਜੇਕਰ ਇਹ ਸਾਈਟਸ ਕੁਛ ਜ਼ਿਆਦਾ ਹੋ ਜਾਣਗੀਆਂ, ਉਹਦੇ ਨਾਲ ਵੱਡਾ ਫਰਕ ਪਊਗਾ, ਜਿਹੜੀਆਂ ਮੌਤਾਂ ਦੇ ਵਿੱਚ ਕਮੀ ਆ ਸਕਦੀ ਆ। ਸੱਤ ਮੌਤਾਂ ਰੋਜ਼ ਹੋਣੀਆਂ ਕੋਈ ਛੋਟੀ ਮੋਟੀ ਗੱਲ ਨਹੀਂ ਆ ਤੇ ਇਹ ਮੌਤਾਂ ਦੀ ਗਿਣਤੀ ਕਿਸੇ ਵੀ ਤਰੀਕੇ ਦੇ ਨਾਲ ਘੱਟ ਨਹੀਂ ਰਹੀ। ਸਾਰੇ ਇਹਨਾਂ ਨੇ ਯਤਨ ਕਰਕੇ ਦੇਖ ਲਿਆ, ਸਾਰਾ ਕੁਝ ਕਰਕੇ ਦੇਖ ਲਿਆ, ਮੌਤਾਂ ਦੀ ਗਿਣਤੀ ਘਟਣ ਦੀ ਬਜਾਏ ਕਈ ਵਾਰੀ ਵੱਧ ਜਾਂਦੀ ਹੈ, ਪਰ ਘੱਟ ਬਿਲਕੁਲ ਨਹੀਂ ਰਹੀ। ਦੇਖੋ ਹੁਣ ਜੇ ਕਿਹਾ ਜਾ ਰਿਹਾ ਕਿ ਸੇਫ ਕੰਜ਼ੰਪਸ਼ਨ ਸਾਈਟਸ ਬਣਾਉਣ ਦੇ ਨਾਲ ਕੁਝ ਮੌਤਾਂ ਦੇ ਵਿੱਚ ਕਮੀ ਆਉਂਦੀ ਹੈ ਤਾਂ ਫਾਇਦਾ ਜ਼ਰੂਰ ਹੋਊਗਾ। ਤੁਹਾਨੂੰ ਯਾਦ ਹੋਊਗਾ ਕਿ ਪਬਲਿਕ ਹੈਲਥ ਐਮਰਜੈਂਸੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਲੱਗੀ ਹੈ। ਅੱਠਾਂ ਸਾਲਾਂ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੱਤ ਲੋਕਾਂ ਦੀ ਰੋਜ਼ ਮੌਤ ਹੋਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਕੋਈ ਪਲੇਨ ਕ੍ਰੈਸ਼ ਹੋ ਜੇ, ਕਿਤੇ ਐਕਸੀਡੈਂਟ ਦੇ ਵਿੱਚ ਇੱਕ ਦੋ ਜਣਿਆਂ ਦੀ ਮੌਤ ਹੋ ਜੇ, ਅਖਬਾਰਾਂ ਦੇ ਵਿੱਚ ਵੱਡੀਆਂ ਖਬਰਾਂ ਬਣ ਜਾਂਦੀਆਂ ਤੇ ਇੱਥੇ ਇਹ ਖਬਰਾਂ ਹੀ ਹੁਣ ਖਬਰਾਂ ਹੀ ਨਹੀਂ ਰਹੀਆਂ, ਕੋਈ ਅਖਬਾਰ ਨਹੀਂ ਗੱਲ ਕਰਦੀ। ਸੱਤ ਮੌਤਾਂ ਰੋਜ਼ ਹੋ ਰਹੀਆਂ। ਕਦੇ ਕਦੇ ਮਹੀਨੇ ਬਾਅਦ ਜਦੋਂ ਬੀਸੀ ਕੋਰਨਰਸ ਸਰਵਿਸ ਦੀ ਰਿਪੋਰਟ ਆਉਂਦੀ ਆ ਤਾਂ ਉਸ ਵੇਲੇ ਜ਼ਰੂਰ ਇਹਦੇ ਅੰਕੜੇ ਦੱਸ ਦਿੱਤੇ ਜਾਂਦੇ ਆ। ਮਾਮਲਾ ਇਸ ਵੇਲੇ ਕਾਫੀ ਗੰਭੀਰ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।